ਸੋ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਹਲਕਾ ਵਿਧਾਇਕ ਖਡੂਰ ਸਾਹਿਬ ਤੋਂ ਮਨਜਿੰਦਰ ਸਿੰਘ ਲਾਲਪੁਰਾ ਨੂੰ ਜਿਹੜੀ ਚਾਰ ਸਾਲ ਦੀ ਸਜ਼ਾ ਸੁਣਾਈ ਗਈ ਹੈ। ਸੋ ਉਸਮਾ ਕਾਂਡ ਦੇ ਵਿੱਚ ਇਹ ਸਜ਼ਾ ਸੁਣਾਈ ਗਈ ਹੈ। ਦੱਸ ਦਈਏ ਕਿ ਇਸ ਦੇ ਵਿੱਚ ਕੁੱਲ ਜਿਹੜੇ ਬਾਰਾਂ ਵਿਅਕਤੀਆਂ ਨੂੰ ਨਾਮਜ਼ਦ ਕੀਤਾ ਗਿਆ ਸੀ ਤੇ ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਜਿਹੜੀ ਕਿ ਅਦਾਲਤ ਵੱਲੋਂ ਅੱਜ ਚਾਰ ਸਾਲ ਦੀ ਸਜ਼ਾ ਸੁਣਾਈ ਗਈ ਹੈ। ਸੋ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਇੱਕ ਵਿਆਹ ਸਮਾਗਮ ਦੇ ਦੌਰਾਨ ਇੱਕ ਦਲਿਤ ਲੜਕੀ ਦੀ ਕੁੱਟਮਾਰ ਦੇ ਮਾਮਲੇ ਦੇ ਵਿੱਚ ਇਹ ਸਜ਼ਾ ਸੁਣਾਈ ਗਈ ਹੈ। ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਸਮੇਤ ਪੁਲਿਸ ਮੁਲਾਜ਼ਮ ਵੀ ਕੁਛ ਨਾਲ ਨੇ, ਤਾਂ ਚਾਰ ਸਾਲ ਦੀ ਸਜ਼ਾ ਜਿਹੜੀ ਅਦਾਲਤ ਵੱਲੋਂ ਸੁਣਾ ਦਿੱਤੀ ਗਈ ਹੈ। ਸੋ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫਿਲਹਾਲ ਪੀੜਤ ਪਰਿਵਾਰ ਕੁਝ ਦੇਰ ਦੇ ਬਾਅਦ ਚ ਅਦਾਲਤ ਚੋਂ ਬਾਹਰ ਆਏਗਾ ਤਾਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਆਖਿਰ ਜਿਹੜੀ ਚਾਰ ਸਾਲ ਦੀ ਸਜ਼ਾ ਸੁਣਾਈ ਗਈ ਹੈ, ਕੀ ਉਹ ਇਸ ਸਜ਼ਾ ਤੋਂ ਸੰਤੁਸ਼ਟ ਹਨ। ਸੋ ਇਸ ਵੇਲੇ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਜਿਹੜੀ ਸਾਂਝੀ ਕਰ ਰਹੇ ਹਾਂ ਕਿ ਖਡੂਰ ਸਾਹਿਬ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਜਿਹੜੀ ਚਾਰ ਸਾਲ ਦੀ ਸਜ਼ਾ ਅਦਾਲਤ ਵੱਲੋਂ ਸੁਣਾ ਦਿੱਤੀ ਗਈ ਹੈ। ਜਿਹੜੀ ਇਹ ਸਜ਼ਾ ਸੁਣਾਈ ਗਈ ਉਹਨਾਂ ਦਾ ਇਸ ਸਜ਼ਾ ਤੇ ਕੀ ਕਹਿਣਾ ਹੈ? ਸੋ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਸਮਰਥਕ ਵੀ ਇੱਥੇ ਇਕੱਤਰ ਹੋਏ ਨੇ, ਤਾਂ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਚਾਰ ਸਾਲ ਦੀ ਸਜ਼ਾ ਦੱਸਿਆ ਜਾ ਰਿਹਾ ਕਿ ਵਿਧਾਇਕ ਸਾਹਿਬ ਨੂੰ ਸੁਣਾ ਦਿੱਤੀ ਗਈ, ਕੀ ਕਹਿਣਾ ਚਾਹੋਗੇ ਜੀ?
ਠੀਕ ਹੈ ਜੀ, ਸਿਰ ਮੱਥੇ ਕੋਰਟ ਦਾ ਫੈਸਲਾ, ਲੇਕਿਨ ਬਹੁਤ ਹੀ ਸਾਫ਼ ਸੁਥਰੀ ਛਵੀ ਵਾਲੇ ਇਨਸਾਨ ਆ ਮਨਜਿੰਦਰ ਸਿੰਘ ਲਾਲਪੁਰਾ। ਹਰ ਬੰਦੇ ਦੀ ਹੈਲਪ ਕਰਦੇ ਆ। ਸਾਡੇ ਇਲਾਕੇ 'ਚ ਇੱਕ ਸੌ ਪੈਂਤੀ ਪਿੰਡਾਂ ਦੇ ਵਿੱਚ ਕੋਈ ਵੀ ਬੰਦਾ ਕਹਿ ਦੇਵੇ, ਇੱਕ ਬੰਦੇ ਤੇ ਨਜਾਇਜ਼ ਕਿਸੇ ਤੇ ਪਰਚਾ ਕਰਾਇਆ ਹੋਵੇ, ਕਿਸੇ ਕੋਲੋਂ ਕੋਈ ਪੈਸਾ ਖਾਧਾ ਹੋਵੇ, ਇੱਕ ਵੀ ਬੰਦਾ ਕੋਈ ਉੱਠ ਕੇ ਕਹਿ ਦੇਵੇ, ਬਿਲਕੁਲ ਇਨਸਾਫ।
ਅਕਸਰ ਵਿਵਾਦਾਂ ਵਿੱਚ ਰਹੇ ਨੇ ਐਮਐਲਏ। ਗੱਲ ਕੀਤੀ ਜਾਵੇ ਤਾਂ ਐਸਐਸਪੀ ਦੀ ਵੀ ਤਬਾਦਲੇ ਕਰਾਏ ਗਏ, ਐਸਐਸਪੀ ਚੌਹਾਨ ਦਾ ਤਬਾਦਲਾ ਕਰਾਇਆ ਗਿਆ, ਦੂਸਰੇ ਐਸਐਸਪੀ ਦਾ ਵੀ ਤਬਾਦਲਾ ਕਰਾਇਆ ਗਿਆ, ਤਾਂ ਵਿਵਾਦਾਂ ਵਿੱਚ ਵੀ ਲਗਾਤਾਰ ਰਹੇ ਨੇ। ਸੋ ਕੀ ਕਹਿਣਾ ਚਾਹੋਗੇ?
ਬਿਲਕੁਲ, ਉਹ ਸਾਫ਼ ਸੁਥਰੀ ਰਾਜਨੀਤੀ ਚਾਹੁੰਦੇ ਸੀ। ਉਹਨਾਂ ਨੂੰ ਕੋਈ ਕਿਤੇ ਨਹੀਂ ਇਨਸਾਫ ਮਿਲਦਾ ਤੇ ਉਹ ਬਿਲਕੁਲ ਬੋਲਦੇ ਸੀ, ਇਹਦੇ ਵਿੱਚ ਕੋਈ ਗੱਲ ਨਹੀਂ।
ਇਹਦੇ ਵਿੱਚ ਐਮਐਲਏ ਸਾਹਿਬ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਸਨ ਉਹ ਮਾਈਨਿੰਗ ਵਿੱਚ ਸ਼ਾਮਿਲ ਸਨ, ਤਾਂ ਪੁਲਿਸ ਨੇ ਗ੍ਰਿਫਤਾਰ ਕੀਤਾ ਗਿਆ, ਤਾਂ ਇਸ ਤੋਂ ਉਹਨਾਂ ਦੀ ਬਦਲੀ ਕਰਾ ਦਿੱਤੀ ਗਈ ਐਸਐਸਪੀ ਸਾਹਿਬ ਦੀ ਵੀ। ਤੋਂ ਤੁਸੀਂ ਸਾਫ਼ ਸੁਥਰੀ ਛਵੀ ਕਹਿ ਰਹੇ ਜੋ, ਇਹ ਜਿਹੜਾ ਪਰਿਵਾਰ ਹੈ ਜੋ ਇਹਨਾਂ ਵੱਲੋਂ ਲੰਮੀ ਲੜਾਈ ਲੜੀ ਗਈ, ਉਹਨਾਂ ਨੂੰ ਜਿਹੜਾ ਨਿਆਂ ਮਿਲਿਆ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਤੁਸੀਂ ਵੇਖਿਆ ਕਿਤੇ ਕਿਤੇ ਹੈਗੇ ਵੀਡੀਓ 'ਚ? ਕਿਤੇ ਵੀਡੀਓ ਦਿਖਾ ਦੋਗੇ ਇਹਨਾਂ ਦੀ?
ਕੋਰਟ ਵੱਲੋਂ ਇਹ ਫੈਸਲਾ ਜੋ ਸੁਣਾਇਆ ਗਿਆ ਹੈ, ਜੱਜ ਨੇ ਫੈਸਲਾ ਸੁਣਾਇਆ।
ਠੀਕ ਹੈ, ਠੀਕ ਹੈ, ਜੱਜ ਨੇ ਸਿਰ ਮੱਥੇ ਆ ਫੈਸਲਾ ਸੁਣਾਇਆ ਗਿਆ, ਲੇਕਿਨ ਅਸੀਂ ਨਹੀਂ ਮੰਨਦੇ। ਇੱਕ ਸੌ ਪੈਂਤੀ ਪਿੰਡਾਂ ਵਾਲੇ ਨਹੀਂ ਮੰਨਣਗੇ ਕਿ ਇਹ ਬੰਦੇ ਜਾਂ ਇਹ ਬੰਦਾ ਕਰਪਟ ਆ, ਇਹ ਬੰਦਾ ਕਿੰਨਾ ਗਲਤ ਕਰ ਸਕਦਾ ਵਾ। ਬਿਲਕੁਲ ਨਹੀਂ ਕਰ ਸਕਦਾ। ਮਨਜਿੰਦਰ ਸਿੰਘ ਲਾਲਪੁਰਾ ਇੱਕਦਮ ਇਮਾਨਦਾਰ ਨੇਤਾ ਜੀ।
ਪਾਰਟੀ ਦੇ ਸਮਰਥਕਾਂ ਵੱਲੋਂ ਕਿਹਾ ਗਿਆ ਕਿ ਸਾਡਾ ਜਿਹੜਾ ਨੇਤਾ ਇਮਾਨਦਾਰ ਹੈ, ਪਰ ਕਿਤੇ ਨਾ ਕਿਤੇ ਕਹਿ ਦਈਏ ਕਿ ਲੰਮਾ ਸਮਾਂ ਪਰਿਵਾਰ ਨੇ ਲੜਾਈ ਲਈ, ਤਾਂ ਅੱਜ ਇਨਸਾਫ ਪਰਿਵਾਰ ਨੂੰ ਮਿਲਿਆ ਤੇ ਚਾਰ ਸਾਲ ਦੀ ਸਜ਼ਾ ਜਿਹੜੀ ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਸੁਣਾ ਦਿੱਤੀ। ਦੇਖਣਾ ਹੋਵੇਗਾ ਕਿ ਕੀ ਉਹਨਾਂ ਦੀ ਜਿਹੜੀ ਮੈਂਬਰਸ਼ਿਪ ਰੱਦ ਹੋਵੇਗੀ। ਸੋ ਕੈਮਰਾਮੈਨ ਸੋਨੂ ਨਾਲ ਰਵੀ ਖਹਿਰਾ, punjabi lok channel, ਤਰਨਤਾਰਨ।